ਕੁੰਡੀਆਂ ਦੇ ਸਿੰਗ ਫਸਣਗੇ ਲੰਗ ਦੇ ਵਿੱਚ, ਪਟਿਆਲੇ ਦੇ ਲਾਗੇ, ਜਿੱਥੇ ਮਲਕੀਤ ਸਿੰਘ ਜੀ ਲੰਗ, ਗੋਲੂ ਲੰਗ, ਬੇਲਾ ਸਿੰਘ ਜੀ ਲੰਗ, ਬਿੱਲਾ ਲੰਗ, ਸਾਰਾ ਲੰਗ ਪਰਿਵਾਰ, ਲੰਗ ਨਗਰ। ਰਾਜੂ ਗੁੱਜਰ, ਛੋਟੇ ਵੀਰ ਬੰਦ ਕਾਹਤੋਂ ਕਰਤਾ? ਰਾਜੂ ਗੁੱਜਰਵਾਲ, ਦਵਿੰਦਰ ਗੁੱਜਰਵਾਲ, ਇਲਾਕੇ ਦੇ ਮਿੱਤਰ ਦੋਸਤ, ਸਤਿਕਾਰਯੋਗ ਸ਼ਖਸੀਅਤਾਂ ਬਾਈ ਜੀ। 6 ਤਰੀਕ ਦਾ, ਯਾਨੀ ਜਿਹੜੀ ਹੁਣ ਆਊਗੀ, ਅੱਜ 29 ਆ, ਕੱਲ ਨੂੰ 30 ਦਾ ਮਹੀਨਾ ਵਾ, 6 ਅਕਤੂਬਰ ਨੂੰ, 3 ਅਕਤੂਬਰ ਨੂੰ, ਸੋ ਅਗਲੇ ਸੰਡੇ ਦੀ ਗੱਲ ਆ। ਤੇ ਇਸੇ ਤਰ੍ਹਾਂ ਖਾਲਸਾ ਜੀ, ਥੋੜਾ ਜਿਹਾ ਮੈਨੂੰ ਕਨਫਿਊਜ਼ਨ ਆ, ਕਿਉਂਕਿ ਮੈਂ ਗੱਲ ਤਾਂ ਆ ਗਈ ਬਾਈ। ਲਓ ਬਾਈ ਜੀ, ਦੂਜੀ ਸ਼ਿਫਟ ਦੀ ਪਹਿਲੀ ਗੱਡੀ ਟਰੈਕ ਦੇ ਉੱਤੇ ਆ। 22:84 ਦਾ ਲੱਗਿਆ ਹੋਇਆ ਸਮਾਂ। ਦੇਖਦੇ ਆਂ ਵੀਰੋ ਹੁਣ ਗੱਲ ਕਿੱਥੇ ਜੁੜਦੀ ਆ। ਅਪ ਲਓ ਬਾਈ ਜੀ, ਬਹੁਤਾ ਹੀ ਗੁੱਸਾ ਜਿਹਾ ਕਰ ਗਈ, ਬੱਖੀ ਵਿੱਚ ਵੱਜੇ ਹੂਰੇ ਦਾ, ਬੰਦ ਪਿਆ ਦਰਵਾਜ਼ਾ ਫਾਟਕ ਕੋਟ ਕਪੂਰੇ ਦਾ। ਸਮਾਂ ਦੇਖੀ ਤਾਂ ਲਵਲੀ ਦੋਨਾਂ ਤੇ ਇੱਕੋ ਜਿੰਨਾ, 21 ਸੈਕਿੰਡ 81 ਪੁਆਇੰਟ ਲੱਗ ਗਿਆ ਬਾਈ ਜੀ ਸਮਾਂ, 21:81, 81, ਅਰਜਨ ਗਰੁੱਪ। ਇਹ ਬਾਈ ਜੀ ਜਿਹੜਾ ਭੱਜਿਆ ਵਾ ਅਰਜਨ ਗਰੁੱਪ, ਗੋਗੀ ਹਰੀਪੁਰ, ਬਾਈ ਬਲਿਹਾਰ ਹੋਣੀ ਜਿਹੜਾ ਉੱਪਰਲੇ ਪਾਸੇ ਭੱਜਿਆ ਵਾ, ਤੇ ਪਰਲੇ ਪਾਸੇ ਬਾਈ ਜੀ ਇਹ ਗਗਨ ਜਗਤਪੁਰ, ਬਾਲੀ ਪਲਾਹੀ, ਕੁਲਵੀਰ ਮਾਨਕਾ, ਜੀਤੇ ਫਿਲੌਰ ਦਾ, ਲਵਲੀ ਬੱਸੀ ਗੁੱਜਰਾਂ ਦਾ, ਡੀਸੀ ਹੇੜੀਆਂ ਦਾ, ਜੱਸੇ ਹੇੜੀਆਂ ਦਾ, ਬਿੱਲੇ ਹੇੜੀਆਂ ਦਾ ਭੱਜ ਗਿਆ ਤੇ ਇਹਨੂੰ ਭਜਾਉਣ ਵਾਲਾ ਗੱਭਰੂ ਬਿੰਦਰ ਸੀ ਸੇਖੇ ਵਾਲਾ। ਕੁੰਡੀਆਂ ਦੇ ਸਿੰਗ ਫਸ ਗਏ ਵੀਰੋ, ਦੇਖਦੇ ਆ।